ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਨੀਲੀ ਰਾਵੀ, ਤਾਜ਼ੀਆਂ ਸੂਈਆਂ, ਚੰਗੀਆਂ ਝੋਟੀਆਂ, ਲੇਵੇ ਵਾਲੀਆਂ, ਕੱਦ ਕਾਠ ਵਾਲੀਆਂ। ਤਾਂ ਵੀਰਿਓ, ਵੀਡੀਓ ਐਂਡ ਤਾਈਂ ਜਰੂਰ ਵੇਖਿਓ ਜੀ। ਤਾਂ ਰੇਟ ਵੀ ਵੀਰ ਨੇ ਜਾਇਜ਼ ਹੀ ਕਰਨਾ ਜੀ। ਆਓ ਵੀਰੇ, ਇਹਨਾਂ ਬਾਰੇ ਲੈਂਦੇ ਆ ਵੀਰ ਹੋਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਜੀ, ਕੀ ਹਾਲ ਜੇ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ ਕੁਲਜਿੰਦਰ ਜੀ, ਬੜੀ ਗੁਰੂ ਰਾਮਦਾਸ ਦੀ ਕਿਰਪਾ ਵਾ। ਪਹਿਲਾਂ Kuljinder Dairy Farm ਜਿੰਨੇ ਵੀ ਵੇਖਣ ਵਾਲੇ ਵੀਰ ਭੈਣ ਭਰਾ ਵਾ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ।
ਵਧੀਆ ਜੀ। ਬਿਲਕੁਲ ਜੀ।
ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਹਾਂ, ਤਾਂ ਕਿ ਤੁਹਾਨੂੰ ਵੀਡੀਓ ਨਵੀਂ ਤੋਂ ਨਵੀਂ ਵਿਖਾਈ ਜਾਵੇ ਅੱਗੇ ਤੋਂ।
ਬਿਲਕੁਲ ਵੀਰ ਜੀ। ਬਿਲਕੁਲ, ਇਹੋ ਬੇਨਤੀ ਹਰ ਵੀਡੀਓ 'ਚ ਹੁੰਦੀ ਹੈ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ।
ਹਾਂਜੀ ਹਾਂਜੀ।
ਤਾਂ ਬਾਕੀ ਵੀਰ ਜੀ, ਅੱਜ ਆ ਗਈ ਆਪਣੇ ਕੋਲੇ ਸੋਹਣੀਆਂ ਸੁਨੱਖੀਆਂ ਝੋਟੀਆਂ, ਤਾਜ਼ੀਆਂ ਸੂਈਆਂ।
ਸੋਹਣੇ ਸੁਨੱਖੇ ਬਹੁਤ ਜ਼ਿਆਦਾ ਚੰਗੀਆਂ ਝੋਟੀਆਂ। ਐਡਰੈਸ ਦੱਸ ਜੀ ਨਾਲੇ ਆਪਾਂ।
ਹਾਂਜੀ ਹਾਂਜੀ, ਨਾਂ ਦੱਸੋ ਵੀਰ ਜੀ ਆਪਣਾ।
ਹਾਂ, ਨਾਮ ਮੇਰਾ ਅਵਤਾਰ ਸਿੰਘ ਜੇ, ਪਿੰਡ ਬੋੜੇ ਵਾਲਾ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਹਾਂਜੀ। ਠੀਕ ਹੈ ਜੀ।
ਫੋਨ ਨੰਬਰ 9463526806।
ਠੀਕ ਹੈ ਜੀ।
ਹਾਂਜੀ।
ਤਾਂ ਵੀਰ ਜੀ, ਅੱਜ ਰੇਟ ਵੀ ਜਾਇਜ਼ ਜਾਂਦੇ ਨੇ ਆਪਣੇ?
ਕੁਲਜਿੰਦਰ ਜੀ, ਰੇਟ ਵੀ ਜਾਇਜ਼, ਦੀਵਾਲੀ ਦਾ ਆਫਰ ਵੀ, 100 ਕਿਲੋਮੀਟਰ ਤੱਕ ਪਹੁੰਚ ਫ੍ਰੀ ਹੋ ਗਈ।
ਠੀਕ ਹੈ ਜੀ।
ਜੋ ਰੇਟ ਥੋੜੇ ਥੋੜੇ ਕਰਨੇ ਬਸ।
ਕਿਆ ਬਾਤ ਹੈ।
ਹਾਂ, ਬਾਕੀ ਜੇ ਕੋਈ ਵੀਰ ਆਪਣੀ ਕੋਈ ਚੀਜ਼ ਲੈ ਕੇ ਆਊਗਾ, ਉਹਦਾ ਜੋ 100 ਕਿਲੋਮੀਟਰ ਦਾ ਕਿਰਾਇਆ ਉਹ ਅਸੀਂ ਦੇ ਦਾਂਗੇ।
ਤਾਂ ਹਾਂਜੀ, ਬਿਲਕੁਲ।
ਜੇ ਇੱਧਰੋਂ ਘੱਲਾਂਗੇ ਅਸੀਂ ਆਪ ਭੇਜਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰਿਓ, ਵੀਰ ਜੀ ਨਾਲ ਰੇਟ ਵੀ ਜਾਇਜ਼ ਹੋਣਗੇ ਤਾਂ 100 ਕਿਲੋਮੀਟਰ ਤਾਈਂ ਪਹੁੰਚ ਫ੍ਰੀ ਹੋਊਗੀ।
ਹਾਂ।
ਕਿਹੜਾ ਵੀਰ ਚਾਹੇ ਉਧਰੋਂ ਗੱਡੀ ਲੈ ਕੇ ਆ ਜੇ, ਆਪ ਦਾ ਕਿਰਾਇਆ ਵੀਰ ਕਹਿੰਦਾ ਛੱਡ ਦਾਂਗੇ 100 ਕਿਲੋਮੀਟਰ ਦਾ।
ਹਾਂਜੀ।
ਬਾਕੀ ਵੀਡੀਓ ਐਂਡ ਤਾਈਂ ਵੇਖਿਓ ਵੀਰਿਓ, ਰੇਟ ਵੀ ਵੀਰ ਦਾ ਜਾਇਜ਼ ਹੋਊਗਾ।
ਝੋਟੀਆਂ ਬੜੀਆਂ ਨਸਲ ਕੁਆਲਿਟੀ ਵਾਲੀਆਂ ਪਿਓਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਕਰੀਏ ਸ਼ੁਰੂ, ਪਹਿਲੇ ਨੰਬਰ ਵਾਲੀ ਬਾਰੇ ਦੱਸੀਏ।
ਕੁਲਜਿੰਦਰ ਜੀ, ਨੀਲੀ ਦੀ ਝੋਟੀ, ਦੂਜਾ ਸੂਆ ਸੂਈ ਆ, ਮਗਰ ਕੱਟੀ ਵੀ ਨੀਲੀ ਦੀ ਆ।
ਨੀਲੀ ਰਾਵੀ, ਮਗਰ ਕੱਟੀ ਵੀ ਨੀਲੀ ਦੀ।
ਫੇਸ ਕੁਆਲਿਟੀ ਵਿਖਾਓ ਝੋਟੀ ਦੀ ਕੀ ਬਰੀਡ ਆ।
ਬਹੁਤ ਸੋਹਣੀ, ਮਾਨ ਕੀ ਅੱਖ ਆ ਗਈ।
ਹਾਂ।
ਤਾਂ ਵੀਰੇ ਚੈੱਕ ਕਰ ਲਓ ਨਿਸ਼ਾਨੀਆਂ ਬਹਾਨੇ ਤੇ ਲੇਵੇ ਤੇ।
ਥਣ ਲੇਵਾ, ਥਣ ਲੇਵਾ, ਠੰਡੀ ਸੀਲ ਹੈ ਬਿਲਕੁਲ, ਭਾਵੇਂ ਇਦਾਂ ਬੈਠੇ ਰਹੋ ਥੱਲੇ।
ਨਸਲ ਆ ਜੀ, ਕਿਆ ਬਾਤ ਆ।
ਹਾਂ।
ਤਾਂ ਸੋਹਣੀ ਸੁਨੱਖੀ ਝੋਟੀ ਆ ਵੀਰਿਓ।
ਮੈਂ ਚਵਾਈ ਇਦਾਂ ਲੱਗੇ ਨਿਆਣਾ ਬਹਿ ਥੱਲੇ, ਭਾਵੇਂ ਭੋਲੀ ਚਵਾਈ ਦੀ।
ਠੀਕ ਹੈ ਜੀ, ਲੇਵੇ ਦੀ ਚੰਗੀ ਸਾਫ ਆ ਜੀ।
ਹਾਂ, ਬਹੁਤੇ ਠੰਡੀ ਸੀਲ, ਭਾਵੇਂ ਦੋਵਾਂ ਬੰਨਿਆਂ ਬਹਿ ਜਾਓ ਥੱਲੇ ਦੀ।
ਖੋਲੋ ਵੀਰ ਜੀ। ਠੀਕ ਹੈ ਜੀ।
ਹਾਂ।
ਤਾਂ ਵੇਖੋ ਵੀਰੋ, ਨੀਲੀ ਰਾਵੀ ਆ ਗਈ ਆ। ਸਿੰਗ ਤੋਂ ਲੈ ਕੇ, ਅੱਖਾਂ ਤੋਂ ਲੈ ਕੇ ਪੂਛ ਤਾਈਂ ਨਿਸ਼ਾਨੀਆਂ ਚੈੱਕ ਕਰ ਲਓ। ਤਾਂ ਮਗਰ ਕੱਟੀ ਵੀ ਆ ਗਈ ਆ, ਕੱਟੀ ਵੀ ਨੀਲੀ ਦੀ ਪਾਲੀ।
ਕੱਟੀ ਪਿਓਰ ਨੀਲੀ ਦੀ ਮਗਰ। ਹਾਂ।
ਖੋਲੋ ਵੀਰ ਜੀ, ਤੋਰਾ ਵਿਖਾਈਏ। ਤਾਂ ਵੇਖੋ ਵੀਰੋ, ਬਾਕੀ ਤੋਰਾ ਚੈੱਕ ਕਰ ਲਓ। ਸੋਹਣੀ ਸੁਨੱਖੀ ਝੋਟੀ ਆ, ਸਿੰਗ ਚੰਗਾ ਲੱਗਿਆ, ਫੇਸ ਚੰਗਾ।
ਕੁਲਜਿੰਦਰ ਜੀ, ਇਦਾਂ ਹੀ ਠੰਡੀ ਹੈ, ਭਾਵੇਂ ਰੱਸਾ ਛੱਡ ਕੇ ਥੱਲੇ ਬਹਿ ਜਾਓ।
ਠੀਕ ਆ ਜੀ।
ਹਾਂ।
ਤਾਂ ਵੇਖੋ ਵੀਰੋ, ਥਣ ਪਿਆਰਾ ਲੱਗਿਆ।
ਬਾਕੀ ਘਰ ਦਾ ਸ਼ਿੰਗਾਰ ਆ, ਵੱਖਰੀ ਚੀਜ਼ ਆ।
ਬਿਲਕੁਲ, ਕਿੱਲੇ ਬੱਝੀ ਵੀ ਸੋਹਣੀ ਲੱਗਦੀ ਵੀਰਿਓ। ਤਾਂ ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਨੀਲੀ ਰਾਵੀ ਦੀ। ਚਵਾ ਕਿਵੇਂ ਦਾ ਨਿਕਲਿਆ ਵੀਰ ਜੀ ਇਹਦਾ?
ਚੋਣ ਚਾਣ ਇੱਕ ਨੰਬਰ ਕੁਲਜਿੰਦਰ ਜੀ, ਏਡੀ ਏਡੀ ਮੋਟੀ ਧਾਰ ਹੈ ਕਿਤੇ।
ਇੱਕ ਨੰਬਰ ਚ ਹੁਣ।
ਹਾਂ।
ਠੀਕ ਹੈ ਜੀ।
ਬਹੁਤ ਹੀ ਸਾਫ ਸੁਥਰੀ ਆ ਜਿੰਨੀ ਵੀ ਆ।
ਬਹੁਤ ਚੰਗੀ ਆ ਜੀ। ਤਾਂ ਵੀਰਿਓ ਬਾਕੀ ਮਗਰ ਵੀ ਕੱਟੀ ਆ ਗਈ ਆ ਇਹਦੇ, ਚੈੱਕ ਕਰ ਲਓ ਕੱਟੀ ਦੇ ਵੀ ਅੱਖ ਤੋਂ ਨਿਸ਼ਾਨੀਆਂ ਲੈ ਕੇ ਵੀਰੇ ਪੂਛ ਤਾਈਂ। ਤਾਂ ਜਿਹੜਾ ਵੀ ਵੀਰ ਲੈ ਜਾਊਗਾ, ਚਲੋ ਵੀਰੇ ਇੱਕ ਤਾਂ ਦੁੱਧ ਲੰਮਾ ਟਾਈਮ ਵੀਰ ਜੀ ਇਹ ਚਵਾਉਂਦੇ ਆ ਹਨਾ ਜੀ ਨਸਲਾਂ।
ਹਾਂ ਬਿਲਕੁਲ ਬਿਲਕੁਲ। ਇੱਕ ਦਿਨ ਜੀ ਇੱਥੇ ਲਈ ਨਾ ਆਪਾਂ, ਇਹ ਦਿਨ ਦੀ ਵੀ ਕੱਟੀਆਂ ਹੀ ਜੇ, ਪਹਿਲੇ ਸੂਏ ਵੀ ਕੱਟੀ ਦਿੱਤੀ ਇਹਨੇ।
ਹਾਂਜੀ। ਅੱਛਾ, ਕੱਟੀ ਦਾ ਰਵਾ ਪਾਉਂਦੇ ਆ। ਠੀਕ ਆ, ਰਵੇ। ਠੀਕ ਆ ਜੀ,
ਹਾਂ, ਸਾਲ ਬਾਅਦ ਇਹਨੇ ਫੇਰ ਸੂਪੀ ਆ।
ਠੀਕ ਆ ਜੀ।
ਹਾਂ,
ਅਗਲੇ ਥਣ ਆ ਗਏ ਆ ਗੁਲਾਬੀ ਗੁਲਾਬੀ ਤੇ ਮਗਰਲੇ ਬਲੈਕ ਆ ਗਏ ਹਨਾ ਜੀ।
ਐ ਤੇ ਵੱਖਰਾ ਵੱਖਰਾ ਥਣ ਲੱਗਾ, ਠੰਡੀ ਸੀਲ ਭਾਵੇਂ ਇਦਾਂ ਬੈਠੇ ਰਹੋ।
ਦੇਖੋ ਵੀਰੇ,
ਵੇਖੋ, ਆਹ ਵੇਖੋ,
ਕੀ ਬਾਤ ਹੈ ਜੀ, ਸੀਲ ਬਹੁਤ ਆ,
ਭਾਵੇਂ ਪਿੱਛੇ ਬਹਿ ਜਾ ਲੈ,
ਕੀ ਬਾਤ ਹੈ, ਠੰਡੀ ਸੀਲ।
ਇਹੋ ਚੀਜ਼ਾਂ ਨਹੀਂ ਲੱਭਦੀਆਂ ਹਨਾ।
ਬਿਲਕੁਲ ਵੀਰ ਜੀ ਬਿਲਕੁਲ, ਡਿਜ਼ਾਈਨ ਬਹੁਤ ਲੱਗੇ ਆ ਜੀ, ਚੈੱਕ ਕਰੋ ਵੀਰੇ ਥਣਾਂ ਦੇ, ਕੀ ਬਾਤ ਹੈ।
ਹਾਂ, ਜਿੱਦਾਂ ਮਰਜ਼ੀ ਬੈਠੇ ਰਹੋ, ਵੇਖ ਲਓ, ਕੋਈ ਪਰਵਾਹ ਹੀ ਹੈਗੀ।
ਬਿਲਕੁਲ ਨਸਲ ਨਸਲ ਕਰਕੇ ਜੀ।
ਹਾਂ
ਤਾਂ ਵੇਖੋ ਵੀਰਿਓ ਚੰਗੀ ਨਸਲ ਦੀ ਝੋਟੀ ਆ ਗਈ ਹੈ ਵੀਰ ਕੋਲੇ ਮੈਂ, ਤਾਂ ਥਣ ਲੇਵੇ ਵਾਲੀ ਆ, ਮਗਰ ਵੀ ਕੱਟੀ ਆ ਗਈ ਆ। ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ?
Kuljinder ਜੀ, ਮੁੱਲ ਬਿਲਕੁਲ ਛੋਟਾ ਜਿਹਾ, ਝੋਟੀ ਤੇ ਇੱਕ ਪੰਜ ਦੀ ਆ, ਲੱਖ ਦੀ ਵੀ ਆ।
ਹਾਂਜੀ
ਹਾਂ ਨਾ, ਆਪਾਂ ਜਿਹੜੀ ਦੇਣੀ ਹੈ ਨਾ, ਕੋਈ ਲੱਖ ਨਹੀਂ ਕਰਨਾ, 95 ਨਹੀਂ ਕਰਨਾ।
ਹਾਂਜੀ ਹਾਂਜੀ,
ਇਹਦੀ ਪਹੁੰਚ ਵਿੱਚ 100 ਕਿਲੋਮੀਟਰ ਤੇ 92,000 ਦੀ ਝੋਟੀ ਦੇਵਾਂਗੇ।
92 ਦੀ, ਕਿਆ ਬਾਤ ਹੈ।
ਹਾਂ, ਪਹੁੰਚ ਵਿੱਚ 100 ਕਿਲੋਮੀਟਰ।
ਕੋਈ 1-5 ਲੱਖ ਨਹੀਂ, ਕਿਆ ਬਾਤ ਆ।
ਨਾ ਨਾ,
ਤਾਂ 92 ਚ ਵੀਰਿਓ 100 ਕਿਲੋਮੀਟਰ ਤੱਕ ਪਹੁੰਚ ਵੀ ਹੋ ਜੂ, ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਤਾਂ ਬਾਕੀ ਵੀਰਿਓ ਮਾਨਤਾਨ ਕੋਈ ਨਾ ਹੋ ਜੂ, ਛੋਟ ਛੱਪਾ ਹੋ ਜੂ। ਠੀਕ ਹੈ ਜੀ, ਚੰਗੀ ਝੋਟੀ ਆ ਗਈ ਆ ਜੀ।
ਬਹੁਤ ਸਾਫ ਸੁਥਰੀ ਝੋਟੀ ਹੈ
ਦੂਜੇ ਨੰਬਰ ਤੇ ਆ ਗਈ ਵੀ ਵੱਡੀ ਝੋਟੀ,
Kuljinder ਜੀ, ਵੱਡੀ ਝੋਟੀ, ਦੋ ਦੰਦ ਪਿਓਰ।
ਦੋ ਦੰਦ ਆ ਜੀ। ਠੀਕ ਹੈ ਜੀ, ਚੌਥਾ ਪੰਜਵਾਂ ਦਿਨ।
ਹਾਂ, ਚੌਥਾ ਪੰਜਵਾਂ ਦਿਨ ਸੂਈ ਨੂੰ ਅੱਜ। ਦੁੱਧ ਇਸ ਟਾਈਮ ਤੇ 9 ਲੀਟਰ ਇਹਦੇ ਥੱਲੇ ਤਿਆਰ ਹੋਊਗਾ।
ਬੱਚਾ ਕੀ ਪਾਇਆ ਨੇ ਜੀ?
ਮੈਂ ਕੱਟੀ ਆ, ਆਹ ਵੇਖੋ, ਠੰਡੀ ਸੀਲ, ਕੋਈ ਔਲ ਨਹੀਂ, ਕੋਈ ਕੁਛ ਨਹੀਂ।
ਕਿਆ ਬਾਤ ਹੈ ਜੀ, ਸੀਲ ਬਹੁਤ ਆ ਜੀ ਝੋਟੀ, ਕੱਦ ਬਹੁਤ ਆ, ਤਾਂ ਲੇਵਾ ਸਫਾਈਆਂ।
ਬੜੀ ਕੱਦ ਵੇਖੋ ਝੋਟੀ ਦਾ ਕੀ ਹੈ, ਲੇਵਾ ਵੇਖੋ ਝੋਟੀ ਦਾ ਹੈ ਨਾ। ਥੋੜੀ ਭਲ ਕਰ ਗਈ ਆ, ਪਹਿਲਾਂ ਉਰਲੇ ਬੰਨੇ, ਹੁਣ ਪਰਲੇ ਬੰਨੇ ਕਰ ਗਈ ਆ।
ਠੀਕ ਆ, ਥੋੜੀ ਭਲਾਂ ਚ ਆ ਜੀ ਹਨਾ ਜੀ।
ਹਾਂ, ਉਹ ਥੋੜੀ ਵੰਡ ਵੁੰਡ ਕਿਸੇ ਡੰਗਰ ਕਰ ਜਾਂਦਾ ਵਾ।
ਬਿਲਕੁਲ ਬਿਲਕੁਲ, ਨਾਲੇ ਪਲੂਣ ਡੰਗਰ ਆ, ਭਾਲ ਪੈ ਕੇ ਫੇਰ ਹੀ ਯਾਨੀ ਕਿ ਥਣ ਭਾਂਡਾ ਹਨਾ।
ਹਾਂ, ਫੇਸ ਕੁਆਲਿਟੀ ਵੇਖੋ, ਕੱਦ ਵੇਖੋ ਝੋਟੀ ਦਾ ਕੀ ਹੈ,
ਫੇਸ ਬਹੁਤ ਸੋਹਣਾ। ਖੋਲੋ ਵੀਰ ਜੀ।
ਹੈ ਪਿਓਰ ਦੋ ਦੰਦ।
ਬਿਲਕੁਲ,
ਉੱਧਰ ਵਿਖਾਓ,
ਕਿਆ ਬਾਤ ਹੈ ਜੀ। ਠੀਕ ਹੈ ਜੀ, ਵੇਖੋ ਵੀਰਿਓ ਚੈੱਕ ਕਰ ਲਓ ਤੁਸੀਂ, ਵੱਡੀ ਝੋਟੀ, ਮਗਰ ਵੀ ਕੱਟੀ ਵੀ ਚੰਗੇ ਸੀਮਾਂ ਦੀ ਵੀਰਿਓ। ਤਾਂ ਲੇਵਾ ਲੂਆ ਬੜੀਆਂ ਸਫਾਈਆਂ 'ਚ ਆ ਗਿਆ, ਚੈੱਕ ਕਰੋ।
ਵੇਖ ਲਓ ਕਿ ਜਦੋਂ ਜਵਾਨ ਤਿੰਨ ਚਾਰ ਸੂਏ ਚੋ ਕੇ ਫਿਰ ਇਹਨਾਂ ਕੇ ਜਵਾਨ ਹੋਣਾ ਝਾੜੀ।
ਥਣ ਲੇਵੇ ਦੀ ਬਹੁਤ ਸਾਫ ਆ, ਕੱਦ ਕਾਠ ਵਾਲੀ ਆ ਵੀਰਿਓ। ਤਾਂ ਸਿੰਗ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ ਫੇਸ ਸੋਹਣਾ। ਤਾਂ ਤੁਸੀਂ ਆਉਂਦੇ ਹੋ ਚੱਲ ਕੇ ਦੂਰੋਂ, ਤਾਂ ਛੱਡ ਕੇ ਨਹੀਂ ਜਾਂਦੇ।
ਇੱਧਰ ਵੇਖੋ Kuljinder ਜੀ, ਆਹ ਬੱਚੇ ਦੇ ਬਿਨਾਂ ਥੱਲੇ ਬੈਠਣਾ ਭਾਵੇਂ।
ਠੀਕ ਹੈ, ਸੀਲ ਆ ਫਿਰ ਨਸਲ ਆ ਇਹ ਵੀ।
ਆਹ ਵੇਖੋ, ਠੰਡੀ ਸੀਲ ਬਿਲਕੁਲ।
ਬਿਲਕੁਲ ਜਾਂਦੇ ਹੋ ਜੀ।
ਲੈ ਬੜੀ ਸਾ ਚੋਣ ਇੱਕ ਨੰਬਰ ਹੈ, ਜਿਹੜੀ ਮੋਟੀ ਧਾਰ ਹੈ ਕਿਤੇ।
ਅੱਛਾ, ਇੱਕ ਨੰਬਰ ਚੰਗੀ ਡਾਢੀ ਚੋਣ ਲੱਗੀ।
ਹਾਂ, ਬਹੁਤ ਜ਼ਿਆਦਾ ਜੀ।
ਠੀਕ ਹੈ ਜੀ।
ਦੁੱਧ ਵੀ ਝੋਟੀ 12 ਕਿਲੋ ਚਵਾਊਗੀ ਪਹਿਲਾ ਸੂਆ ਹੀ।
ਬਈ ਲੇਵਾ ਦੱਸੀ ਜਾਂਦਾ, ਲੇਵਾ ਦੱਸੀ ਜਾਂਦਾ ਅੱਗੋਂ ਦੁੱਧ ਵੀਰਾਂ ਦੇ ਪਾਏ ਦਾ।
ਹਾਂ,
ਦੁੱਧ ਵੀਰਿਓ ਤੁਹਾਡੀ ਸੇਵਾ ਦਾ, ਖੁੱਲੇ ਥਣ ਭਾਂਡੇ ਦੀ ਮਾਲਕ ਆ।
ਬਿਲਕੁਲ।
ਤਾਂ ਮਗਰ ਵੀ ਵੀਰਿਓ ਇਹਦੇ ਕੱਟੀ ਆ ਗਈ ਆ। ਤਾਂ ਫੇਸ ਤੋਂ ਲੈ ਕੇ ਵੀ ਬਹੁਤ ਸੋਹਣੀ ਲੇਵੇ ਤਾਈਂ।
ਬਾਈ ਕੱਟੇ ਵੇਖ ਲਓ, ਬਿਲਕੁਲ ਤਾਜੀ ਚੌਥੇ ਪੰਜਵੇਂ ਦਿਨ ਦੀ ਸੂਈ ਚ।
ਬਿਲਕੁਲ ਬਿਲਕੁਲ ਜੀ।
ਹਾਂ,
ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ
ਤੇ ਥਣ ਵੇਖੋ ਕੁਲਜਿੰਦਰ ਜੀ ਕੀ ਲੱਗਾ ਐ, ਵੱਖਰਾ ਵੱਖਰਾ ਥਣ ਲੱਗਾ।
ਬਹੁਤ ਪਿਆਰਾ ਥਣ ਲੱਗਿਆ। ਠੀਕ ਹੈ ਜੀ। ਵੀਰ ਜੀ ਇਹਦਾ ਮੁੱਲ?
ਕੁਲਜਿੰਦਰ ਜੀ, ਇਹਦਾ ਮੁੱਲ ਵੀ ਜਾਇਜ਼ ਜੀ।
ਹਾਂਜੀ,
ਝੋਟੀ ਤਾਂ ਮੈਂ ਇੱਕ ਦਸ ਦੀ ਹੈਗੀ ਝੋਟੀ ਤਾਂ, ਹਨਾ।
ਬਿਲਕੁਲ।
ਝੋਟੀ ਦਾ ਮੁੱਲ ਲੱਖ ਵੀ ਨਹੀਂ ਕਰਨਾ, 98 ਨਹੀਂ ਕਰਨਾ। ਹਾਂ ਨਾ ਜਿਹੜੀ ਨਾ ਇਹ ਝੋਟੀ 94,000 ਦੀ ਪਹੁੰਚ ਕਰਾਂਗੇ 100 ਕਿਲੋਮੀਟਰ ਤੇ ਪਹੁੰਚ।
ਹਾਂਜੀ, 94,000 ਦੀ 100 ਕਿਲੋਮੀਟਰ।
ਹਾਂ
ਤਾਂ ਵੇਖੋ ਵੀਰੇ, 94,000 ਚ 100 ਕਿਲੋਮੀਟਰ ਪਹੁੰਚ ਹੋ ਜੂ।
ਹਾਂ, ਵੱਡੀ ਝੋਟੀ ਦਾ ਲੇਵਾ ਵੇਖੋ,
ਵੱਡੀ ਝੋਟੀ, ਫੇਸ ਤੋਂ ਲੈ ਕੇ ਵੀਰੇ ਲੇਵੇ ਤਾਈਂ ਸਫਾਈਆਂ ਚੈੱਕ ਕਰ ਲਓ।
ਲੇਵਾ ਵਿਖਾ ਝੋਟੀ ਦਾ ਕਿਤੇ ਐ ਕਿਤੇ ਵੱਖਰਾ ਵੱਖਰਾ ਥਣ ਲੱਗਾ।
ਕਿਆ ਬਾਤ ਹੈ ਜੀ। ਤਾਂ ਬਾਕੀ ਵੀਰੇ ਫੋਨ ਲਾਉਣਗੇ ਤਾਂ ਮਾਨਤਾਨ ਕਰ ਦਿਓ ਜੀ, ਹਨਾ ਜੀ।
ਕੋਈ ਨੀ, ਮਾਨਤਾ ਵੀ ਕਰਦਾ ਵੀਰ ਦਾ, ਕੋਈ ਨੀ, ਕੋਈ ਫੋਨ ਲਾਊ ਤਾਂ ਮਾਰ।
ਤਾਂ ਵੀਰੇ ਫੋਨ ਜ਼ਰੂਰ ਲਾ ਲਿਓ, ਰੇਟ ਜਾਇਜ਼ ਆ, 92 94 ਤਾਂ 100 ਕਿਲੋਮੀਟਰ ਪਹੁੰਚ ਵੀ ਫ੍ਰੀ।
ਹਾਂ ਕੁਲਜਿੰਦਰ ਜੀ, ਦੂਜਾ ਸੂਆ ਝੋਟੀ ਸੂਈ ਆ, ਦੁੱਧ 12 ਕਿਲੋ ਝੋਟੀ ਥੱਲੇ।
ਠੀਕ ਹੈ ਜੀ। 12 ਲੀਟਰ।
ਹਾਂ, 15 ਦਿਨਾਂ ਦੀ ਸੂਈ ਜੋ ਝੋਟੀ, ਲੇਵਾ ਵਿਖਾਓ।
ਠੀਕ ਹੈ ਜੀ। ਕਿਆ ਬਾਤ ਹੈ, ਕਲਾਵੇ ਪਏ, ਥੱਬੇ ਲਾਏ। ਤਾਂ ਆਹ ਬੱਚਾ ਆ ਗਿਆ ਜੀ, ਆਹ ਕੱਟੀ ਆ ਗਈ।
ਆ ਕੱਟੀ ਜੋਰ ਲਈ। ਹਾਂ, ਕੱਟੀ ਲੋਹੀ ਆ।
ਕੱਟੀ ਵੀ ਚੰਗੀ ਸੀਮਨ ਦੀ ਲੋਹੀ ਚ ਆ ਗਈ, ਹੈ ਨਾ ਜੀ।
ਲੇਵਾ ਦੀ ਵੇਖੋ ਕਮਾਲਾਂ ਝੋਟੀ ਦੀਆਂ।
ਲੇਵਾ ਤਾਂ ਬਹੁਤ ਸ਼ਾਨਦਾਰ ਜੀ, ਸਫਾਈਆਂ ਬਹੁਤ ਨੇ।
ਹਾਂ, ਜਵਾਈ ਇੱਕ ਨੰਬਰ ਇਹਦੀ ਵੀ।
ਇਹਦਾ ਸਿੰਗ ਸੁੰਗ ਸੋਹਣਾ ਲੱਗਿਆ ਜੀ।
ਸਿੰਘ ਵੇਖੋ ਕਦੇ ਕੀ ਲੱਗਾ
ਬਿਲਕੁਲ। ਖੋਲੋ ਵੀਰ ਜੀ। ਤਾਂ ਵੇਖੋ ਵੀਰਿਓ, ਵਜਨ ਵੇਖ ਲਓ, ਵੱਡੀ ਝੋਟੀ ਹੈ ਵੀ। ਤਾਂ ਲੇਵਾ ਲੂਵਾ ਇਹਦਾ ਚੈੱਕ ਕਰ ਲਿਓ, ਸਫਾਈਆਂ ਬਹੁਤ ਨੇ, ਥਣ ਚੰਗਾ ਲੱਗਿਆ ਜੀ ਵੀਰੇ। ਵੱਡੀ ਝੋਟੀ, ਪਲੀ ਜੁੜੀ, ਕੱਦ ਕਾਠ ਵਾਲੀ ਜੀ। ਕਮਾ ਲਓ ਜੀ।
ਲੇਵਾ ਕੁਲਜਿੰਦਰ ਜੀ, ਵੇਖੋ ਕੀਤਾ ਪਛਾਣ ਆਉਂਦਾ ਆ ਗਏ।
ਬਿਲਕੁਲ
ਐ ਪੱਠਾ ਪੁੱਠਾ ਨਹੀਂ ਤੇ ਪੱਠਾ ਚੱਲ ਪਿਆ, ਦੁੱਧ 14 15 ਕਿਲੋ ਝੋਟੀ ਪਾਊ
ਬਿਲਕੁਲ, ਵੱਡੀ ਝੋਟੀ ਹੈ ਤੇ ਥਣ ਭਾਂਡੇ ਵਾਲੀ ਆ, ਐ ਖੁੱਲੇ ਥਣ ਭਾਂਡੇ ਦੀ ਮਾਲਕ ਆ। ਫਿਰ ਦੁੱਧ ਤਾਂ ਫਿਰ ਵੀਰ ਜੀ ਇਹਨੇ ਚੰਗਾ ਚਵਾਜੂ ਫਿਰ ਪੱਠਿਆਂ 'ਚ ਵੀ।
ਦੁੱਧ ਪਾਦਾ ਕੁਲਜਿੰਦਰ। ਹੁਣ ਤੂੜੀ ਦਾ ਦੁੱਧ ਇੰਨਾ ਵਾ, ਜਿੱਦਾਂ ਹਰਿਆ ਹੋਇਆ ਚੱਲ ਚੱਲ ਪਿਆ, ਦੁੱਧ ਵਧਣਾ ਹੀ ਇਸ ਕਰਕੇ ਨੇ।
ਹਾਂਜੀ ਬਿਲਕੁਲ। ਇਹਦਾ ਵੀਰ ਜੀ ਰੇਟ ਜਾਇਜ਼ ਹੀ ਜਾਂਦੇ ਹੋ,
ਰੇਟ ਕੁਲਜਿੰਦਰ ਜੀ ਇਹਦਾ ਛੋਟਾ ਜਿਹਾ ਕਰਨਾ
ਛੋਟਾ ਜਿਹਾ ਹੀ। ਹਾਂਜੀ
ਨਾਲ, ਝੋਟੀ ਝੋਟੀ 1.25 ਲੱਖ ਦੀ ਆ, ਹੈ ਕਿ ਨਹੀਂ ਹੈਗੀ?
ਬਿਲਕੁਲ। ਸਫਾਈਆਂ ਨੇ ਜੀ ਲੇਵੇ ਦੀਆਂ, ਵੇਖੋ ਕਿਆ ਬਾਤ ਹੈ ਜੀ।
ਸਵੇਰੇ ਵੀ 5:30 ਦੀ ਝੋਟੀ ਚਵਾਈ ਇਹਦੀ, ਤੇ ਕੋਈ ਟਾਈਮ ਨਹੀਂ, ਕੋਈ ਥਣਾਂ ਚ ਨਹੀਂ ਆਈ ਝੋਟੀ, ਕੋਈ ਡੰਗਰ ਨਹੀਂ ਥਣਾ, ਜਦੋਂ ਸਮਾਲ ਆ ਫਿਰ ਵੇਖੋ ਥਣ ਕੀ ਕਰਦੀ ਹੈ।
ਹਾਂਜੀ ਬਿਲਕੁਲ ਬਿਲਕੁਲ। ਠੀਕ ਹੈ ਜੀ।
ਹਾਂ,
ਤਾਂ ਵੀਰ ਜੀ ਬਾਕੀ ਵੀਰਾਂ ਨੂੰ ਬੇਨਤੀ ਆ ਕਿ ਕੱਦ ਕਾਠ ਵਾਲੀਆਂ ਨੇ, ਕੋਈ ਨਿੱਕੀਆਂ ਨਾ ਮੰਨ ਕੇ ਚੱਲਿਓ, ਤੁਸੀਂ ਇੱਥੇ ਆਓਗੇ ਚੱਲ ਕੇ ਛੱਡ ਕੇ ਨਹੀਂ ਜਾਂਦੇ। ਬਾਕੀ ਵੀਰੇ ਸਾਫ ਸੁਥਰਾ ਕੰਮ ਆ ਵੀਰ ਦਾ, ਇਹ ਆ ਕਿ ਟਾਈਮੋ ਟਾਈਮ ਬੇਸ਼ੱਕ ਆਪਣੀ ਚਾਰ ਡੰਗ ਚਵਾਈ ਕਰ ਲਓ, ਹਨਾ ਵੀਰੇ।
ਐ ਕੋਈ ਆਪਣੀ ਤਸੱਲੀ ਕਰੇ ਪੂਰੀ ਗਏ।
ਬਿਲਕੁਲ ਬਿਲਕੁਲ, ਸਾਫ ਸੁਥਰਾ ਕੰਮ ਆ ਵੀਰਿਓ ਤੇ ਸੋਹਣੀਆਂ ਝੋਟੀਆਂ ਨੇ।
ਹਾਂ
ਤਾਂ ਵੀਰ ਜੀ ਇਹਦਾ ਮੁੱਲ?
ਕੁਲਜਿੰਦਰ ਜੀ, ਇਹਦਾ ਮੁੱਲ ਵੀ ਜਾਇਜ਼ ਕਰਨਾ ਬਿਲਕੁਲ, ਇੱਕ ਦਸ ਵੀ ਨਹੀਂ ਕਰਨਾ, ਪੰਜ ਵੀ ਨਹੀਂ ਕਰਨਾ, ਲੱਖ ਵੀ ਨਹੀਂ ਕਰਨਾ ਇਹਦਾ।
ਹਾਂਜੀ ਹਾਂਜੀ ਹਾਂਜੀ।
ਇਹਦੇ ਕੁਲਜਿੰਦਰ ਜੀ 98,000 ਚ ਪਹੁੰਚ ਕਰਾਂਗੇ ਝੋਟੀ ਦੀ।
ਕਿਆ ਬਾਤ ਆ, ਵੱਡੀ ਝੋਟੀ 98,000 ਚ ਪਹੁੰਚ 100 ਕਿਲੋਮੀਟਰ।
ਹਾਂ
ਕਿਆ ਬਾਤ ਆ। ਵੇਖੋ ਵੀਰੇ ਚੈੱਕ ਕਰ ਲਿਓ, ਕੋਈ 1 5 1 10 ਵਾਲੀ ਨਹੀਂ ਆ, ਦੀਵਾਲੀ ਆਫਰ ਹੀ ਆ।
ਵੇਖੋ
ਕੀ ਬਾਤ ਹੈ, ਥੱਬੇ ਲਾਏ।
ਥੱਬੇ ਲਾਈ ਫਿਰਦੀ।
ਬਿਲਕੁਲ ਵੱਡੀ ਝੋਟੀ ਵੀਰਿਓ, ਤਾਂ ਪਹੁੰਚ ਹੋ ਜੂ 98 ਚ।
ਹਾਂ, 98,000 ਪਹੁੰਚ।
ਠੀਕ ਹੈ ਜੀ। ਹਾਂਜੀ ਵੀਰ ਜੀ, ਅਗਲੇ ਬੰਨੇ ਆ ਗਈ ਮੈਂ ਆ।
ਕੁਲਜਿੰਦਰ ਜੀ, ਤੀਜਾ ਸੂਆ ਮੈਂ ਸੂਈ ਆ, ਕੱਟਾ ਵਿਖਾਓ ਇਹਦੇ ਮਗਰ ਅਲੋ ਭਾਰੀ ਆ ਕੋਈ ਚੀਜ਼।
ਆਹ ਕੱਟਾ ਆ ਗਿਆ ਜੀ, ਕੱਟਾ ਨੀਲੀ ਚ ਪਾ ਲਿਆ ਪਿਓਰ।
ਹਾਂ, ਕੱਟਾ ਨੀਲਾ ਟੀਕਾ ਸਿਮਨ ਨੀਲੀ ਦਾ ਭਰਾਇਆ ਹੈ।
ਸੀਮਨ ਬਹੁਤ ਚੰਗਾ ਕਰਾਇਆ। ਵੇਖੋ ਵੀਰੇ, ਅੱਖ ਤੋਂ ਲੈ ਕੇ
ਇੱਧਰ ਵੇਖੋ ਕੱਟੇ, ਇੱਧਰ ਵੇਖੋ, ਹਾਂ ਇਕੱਠੇ ਬੈਠੇ ਵੇਖੋ।
ਕੀ ਬਾਤ, ਪਿੱਠ ਪੁੱਠ ਬਹੁਤ ਹੈ।
15 ਦਿਨਾਂ ਦੀ ਬਾਅਦ ਸੂਈ ਆ, ਸਾਰਾ ਦੁੱਧ ਇਹਨੇ ਛੱਡਿਆ।
ਠੀਕ ਹੈ ਜੀ।
ਉਹ ਤੇ ਨਾ ਬੰਦਾ ਸਾਰਾ ਦੁਕਾਨ ਤੇ ਦਾ ਕੰਮ ਕਰਦਾ ਸੀ, ਵੇਚਦੇ ਵੇਚਣ ਦਾ ਇਰਾਦਾ ਕੋਈ ਨਹੀਂ, ਤੋ ਫਿਰ ਉਹਨਾਂ ਦਾ ਇਰਾਦਾ ਬਣ ਗਿਆ ਤਾਂ ਸਾਂਭੇ ਨਹੀਂ ਜਾਂਦੇ ਡੰਗਰ, ਤੇ ਆਂਦੇ ਵੀ ਸਾਡੇ ਕੱਟੇ ਨੂੰ ਜਿੰਨਾ ਅਸੀਂ ਦੁੱਧ ਛੱਡਦੇ ਓਨਾ ਹੀ ਛੱਡਣਾ ਤੁਸੀਂ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹਦਾ ਕੱਟਾ ਕਿੱਦਾਂ ਪਲਿਆ ਇਹ, ਜੇ ਕੋਈ ਵੀਰ ਪਾਲ ਲੂ ਕੱਟਾ ਤੇ ਸਾਲ ਚ ਵੇਖੋ ਮਲ ਕਿੱਡਾ ਬਣਨਾ ਕੱਟਾ।
ਬਹੁਤ ਚੰਗੇ ਸੀਮਨ ਦਾ ਜੀ, ਬਣ ਜਾਣਾ ਮੈਂ ਤਿਆਰ ਹੋ ਜੂ ਚੰਗਾ।
ਬਾਕੀ ਮੱਝ ਬੜਾ ਰਿਕਾਰਡ ਹੈ, 12-13 ਕਿਲੋ ਦੁੱਧ ਦੂਜੇ ਸੂਏ ਚ ਆ, ਤੀਜੇ ਸੂਏ ਸੂਈ ਆ।
ਤੀਜਾ ਸੂਆ
ਹੁਣ ਇਸ ਟਾਈਮ ਤੇ ਥੱਲੇ 10 ਕਿਲੋ ਦੁੱਧ ਚੋ ਆ ਕੇ ਖੜੇ ਕੋਈ।
ਖੋਲੋ ਵੀਰ ਜੀ, 10 ਕਿਲੋ।
ਮਾੜੀ ਸਾਈਡ ਵਿਖਾਉਂਦੀ ਪਰ ਧਾਰ ਦਾ ਕੋਈ ਫਰਕ ਨਹੀਂਗਾ।
ਠੀਕ ਹੈ ਜੀ। ਮਾੜੀ ਸਾਈਡ ਵਿਖਾਲਦੀ ਆ, ਧਾਰਾਂ ਬਰਾਬਰ।
ਹਾਂ, ਇੱਕ ਧਾਰ ਦਾ ਨਹੀਂ ਫਰਕ ਹੋਊਗਾ। ਤੇ ਮੁੱਲ ਵੇਖੋ ਜਿਹੜਾ ਤੋਕੜਾਂ ਵਾਲਾ ਇਹਦਾ ਦੁੱਧ 12-13 ਕਿਲੋ ਨੇ ਚੋਣਾ ਫੇਰ।
ਠੀਕ ਜੈ ਜੀ।
ਹੁਣ ਵੱਡੀ ਮੱਝ ਹੈ, ਕੋਈ ਛੋਟੀ ਜਿਹੀ ਵਜਨ ਪੂਰਾ।
ਵੇਖੋ ਵੀਰੇ, ਵੱਡੀ ਮੈਂ ਬਾਹਰੇ ਪੱਲੇ 'ਚ ਥੋੜੀ ਜਿਹਾ ਸਾਈਡ ਜ਼ਰੂਰ ਵਿਖਾਲਦੀ, ਵੇਖੋ ਚੈੱਕ ਕਰ ਲਓ। ਤੇ ਧਾਰਾਂ ਵੀਰ ਜੀਆਂ ਦੇ ਪੂਰੀਆਂ ਬਰਾਬਰ ਨੇ।
ਇੱਕ ਧਾਰ ਦਾ ਨਹੀਂ ਫਰਕ ਹੋਊਗਾ।
ਅੱਛਾ ਜੀ,
ਚਵਾਈ ਆੜੀ ਮੋਟੀ ਚਵਾਈ ਹੋਊਗੀ।
ਠੀਕ ਹੈ ਜੀ। ਲੈ ਜੀ, ਤੇ ਕਈ ਪਸ਼ੂਆਂ ਦੇ ਫਿਰ ਭਾਲੀ ਪੱਕ ਜਾਂਦੀ ਨਾ ਫਿਰ ਉਹਦੇ ਨਾਲ।
ਹਾਂ,
ਤੇ ਬਾਕੀ ਧਾਰਾਂ ਧੁਰਾਂ ਵੀਰ ਜੀ ਐ ਬਿਲਕੁਲ ਬਰਾਬਰ ਨੇ ਵੀਰ ਜੀ ਆਂਦੇ, ਤੇ ਚੰਗੀ ਟੌਪ ਕਲਾਸ ਚਵਾਈ ਆ।
ਮੈਂ ਨਾ ਇੱਕ ਧਾਰ ਦਾ ਨਹੀਂ ਫਰਕ ਹੋਊਗਾ ਜੀ।
ਚਵਾ ਪੋਲਾ ਜੀ।
ਬਹੁਤ ਹੀ ਜ਼ਿਆਦਾ ਕੁਲਜਿੰਦਰ ਜੀ ਚਵਾਈ ਤੇ ਇਦਾਂ ਦੀ ਕਿ 14 ਕਿਲੋ ਦੁੱਧ ਵਾਲਾ ਵਿਖਾਵਾ ਕਰਦੀ ਆ।
ਠੀਕ ਹੈ ਜੀ। ਅੱਛਾ ਹਾਂਜੀ, ਬਿਲਕੁਲ ਵਿਖਾਵਾ ਸੋਹਣਾ ਆ ਬੱਚਾ ਜੀ ਵੀਰ ਜੀ, ਲੇਵਾ ਸ਼ਾਨਦਾਰ ਲੱਗਿਆ ਵੀਰ ਜੀ।
ਹਾਂ, ਇਦਾਂ ਦੀ ਚਵਾਈ ਆ।
ਮੁੱਲ?
ਕੁਲਜਿੰਦਰ ਜੀ, ਮੁੱਲ ਇਹਦਾ ਛੋਟਾ ਜਿਹਾ, ਬਸ ਤੋਕੜਾਂ ਵਾਲਾ ਭਾਈ ਆ, ਸੱਜਰ ਮੱਝ ਆ, ਦੁੱਧ 12-13 ਕਿਲੋ ਕੱਢਣ ਵਾਲੀ ਆ।
ਹਾਂਜੀ ਹਾਂਜੀ ਹਾਂਜੀ
ਇਹਦਾ ਮੁੱਲ ਕੋਈ 80 ਨਹੀਂ ਕਰਨਾ, 75 ਵੀ ਨਹੀਂ ਕਰਨਾ, ਠੀਕ ਹੈ।
ਹਾਂਜੀ
ਇਹ ਹਾਂ ਨਾ ਜਿਹੜੀ ਪਹੁੰਚ ਕਰ ਦੇਣੀ ਨਾ 70,000 100 ਕਿਲੋਮੀਟਰ ਪਹੁੰਚ ਇਹਦੀ ਕਰ ਦਾਂਗੇ ਪਹੁੰਚ।
ਹਾਂਜੀ। ਇਹਦੀ 70 ਚ 100 ਕਿਲੋਮੀਟਰ ਪਹੁੰਚ, ਕਿਆ ਬਾਤ ਹੈ ਜੀ।
ਹਾਂ,
ਤਾਂ ਵੇਖੋ ਵੀਰਿਓ, 70,000 ਚ 100 ਕਿਲੋਮੀਟਰ ਤੱਕ ਪਹੁੰਚ ਫ੍ਰੀ ਆ। ਤਾਂ ਬਾਕੀ ਵੀਰਿਓ ਲੇਵਾ ਉਹਦਾ ਖੁੱਲਾ ਹਨਾ ਜੀ,
ਲੇਵਾ ਵੇਖੋ ਗਾੜੀ ਤੇ ਪਿਛਾੜੀ ਇਧਰੋਂ ਵਿਖਾਓ,
ਦੁੱਧ ਵਾਲੀ ਮੈਂ ਪਤਲੇ ਚਮਚ ਆ ਗਈ।
ਮਿਲਕ ਵੇਨ ਵੇਖੋ ਕੀ ਲੱਗੀ ਥੱਲੇ।
ਬਿਲਕੁਲ
ਦੁੱਧ ਬਹੁਤਾ ਨਹੀਂ, 13-14 ਕਿਲੋ ਮੱਝ ਨੇ ਕੱਢਣਾ ਫੇਰ।
ਬਿਲਕੁਲ ਬਿਲਕੁਲ।
ਹਾਂ,
ਤਾਂ ਹੁਣ ਇਸ ਟਾਈਮ 70 ਚ ਪਹੁੰਚ 100 ਕਿਲੋਮੀਟਰ, ਤਾਂ ਬੱਚਾ ਵੀ ਨੀਲੀ ਰਾਵੀ, ਕਿਆ ਬਾਤ ਆ।
70 ਚ ਪਹੁੰਚ 100 ਕਿਲੋਮੀਟਰ ਨਾਲ ਕੱਟਾ ਵੀ ਮਗਰ ਵੇਖ ਲਓ, 5-10 ਹਜ਼ਾਰ ਦਾ ਕੱਟਾ ਹੀ ਆ।
ਮਾਨ ਕੀ ਆਖਾਂ, ਨੀਲੀ ਰਾਵੀ ਚ ਬੱਚਾ ਆ ਗਿਆ ਮਗਰੇ ਦੇ।
ਜਿਹੜੀ ਗੱਲ। ਹਾਂ,
ਤਾਂ ਵੇਖੋ ਵੀਰੋ, ਰੇਟ ਤੁਸੀਂ ਵੀ ਇਹਦੇ ਚੈੱਕ ਕਰ ਲਿਆ, 70,000 ਦੀ 100 ਕਿਲੋਮੀਟਰ ਤੱਕ ਪਹੁੰਚ ਫ੍ਰੀ ਆ ਚੌਵਾਂ ਪਸ਼ੂਆਂ ਦੀ। ਚੌਵੇਂ ਝੋਟੀਆਂ ਚੰਗੀਆਂ ਵੀਰੋ, ਆਹ ਵੱਡੀਆਂ ਝੋਟੀਆਂ ਨੇ, ਕੱਦ ਕਾਠ ਵਾਲੀਆਂ ਨੇ, ਤਾਜ਼ੀਆਂ ਸੂਈਆਂ ਨੇ। ਤਾਂ ਰੇਟ ਵੀ ਚੈੱਕ ਕਰ ਲਿਆ ਤੁਸੀਂ ਵੀਰ ਜੀ, ਲੱਖ ਤੋਂ ਅੰਦਰ ਹੀ ਆ ਪਸ਼ੂ, ਦੀਵਾਲੀ ਆਫਰ ਹੀ ਆ।
ਸਾਰੇ ਲੱਖ ਤੋਂ ਅੰਦਰ ਹੀ ਆਪਣੇ।
ਬਿਲਕੁਲ, ਤਾਂ ਹੈ ਵੀ 100 ਕਿਲੋਮੀਟਰ ਤਾਈਂ ਪਹੁੰਚ ਫ੍ਰੀ ਆ ਜੀ।
ਤਾਂ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਵੀਰ ਜੀ ਐਡਰੈਸ ਇੱਕ ਵਾਰੀ ਦੱਸਿਓ ਆਪਣਾ।
ਨਾਮ ਮੇਰਾ ਅਵਤਾਰ ਸਿੰਘ ਦੇ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਫੋਨ ਨੰਬਰ 9463526806।
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।